ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਚੱਲੇ ਆਂ ਜੀ ਚੰਡੀਗੜ੍ਹ ਨੂੰ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਇਸ ਕਰਕੇ ਅਸੀਂ ਵਲੌਗ ਨਹੀਂ ਪਾਇਆ ਤੇ ਹੁਣ ਅਸੀਂ ਵਲੌਗ ਦੀ ਸਟਾਰਟਿੰਗ ਕਰਾਂਗੇ। ਤੇ ਚੰਡੀਗੜ੍ਹ ਮੇਰੇ ਮਤਲਬ ਕਿ ਸਾਲੀ ਰਹਿੰਦੀ ਇੱਥੇ, ਤੇ ਮੈਂ ਉਹਨਾਂ ਨੂੰ ਸਾਲੀ ਨਹੀਂ ਬਣਾਈ, ਆਪਣੀ ਭੈਣ ਹੀ ਬਣਾਈ ਹੈ। ਤੇ ਕਿਉਂਕਿ ਉਹ ਮੇਰੇ ਤੋਂ ਵੱਡੀ ਉਮਰ ਦੇ ਨੇ, ਤੇ ਉਹਨਾਂ ਨੂੰ ਮੈਂ ਬਸ ਇੱਕ ਰਿਸ਼ਤੇਦਾਰੀ ਦੱਸਣ ਵਾਸਤੇ ਤੁਹਾਨੂੰ ਇਹ ਕਿਹਾ ਆ ਕਿ ਮੇਰੀ ਸਾਲੀ ਲੱਗਦੀ ਉਹ, ਲੇਕਿਨ ਮੇਰੇ ਉਹ ਸਿਸਟਰ ਨੇ, ਮੈਂ ਉਹਨਾਂ ਨੂੰ ਭੈਣ ਹੀ ਬਣਾਈ ਆਪਣੀ। ਤੇ ਚੱਲਣ ਤੋਂ ਪਹਿਲਾਂ ਵਾਹਿਗੁਰੂ ਦੀ ਪਰਮਿਸ਼ਨ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਸਫ਼ਰ ਦੇ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਿਓ। ਚੱਲੇ ਤੇ ਨਾਲ ਹੀ ਅਸੀਂ, ਕਿਉਂਕਿ ਰੋਟੀ ਖਾਧੀ ਨਹੀਂ ਸੀ, ਤੇ ਮੈਂ ਕਿਹਾ ਫਿਰ ਘਰ ਦੀ ਨੂੰ, ਵਾਈਫ ਨੂੰ ਮੈਂ ਕਿਹਾ ਵੀ ਪਨੀਰ ਤਿਆਰ ਕਰੋ, ਕੱਚਾ ਪਨੀਰ ਰਾਹ ਦੇ ਵਿੱਚ ਖਾਵਾਂਗੇ। ਲਈ ਆਪਾਂ ਤਿਆਰ ਆਪਣੀ, ਵਾਹਿਗੁਰੂ ਨੂੰ ਨਮਸਕਾਰ ਕਰਕੇ ਤੇ ਸਾਹਮਣੇ ਹੁਣ ਜਦੋਂ ਬੈਠਾਂਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਿੱਚ, ਤੇ ਪਰਮਾਤਮਾ ਦਾ ਓਟ ਆਸਰਾ ਇੱਧਰੋਂ ਵੀ ਲੈ ਲਾਂਗੇ ਇੱਕ ਵਾਰੀ। ਵਾਹਿਗੁਰੂ ਮਾਲਕਾ ਚੜ੍ਹਦੀ ਕਲਾ ਬਖਸ਼ਿਸ਼ ਕਰਿਓ। ਚਲੋ ਫਿਰ ਬੈਠੋ ਵਿੱਚ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਤਿਆਰੀ ਹੈ ਜੀ, ਨਿਕਲਣ ਲੱਗੇ ਘਰੋਂ ਬਾਹਰ। ਹਰਗੋਬਿੰਦਪੁਰ ਮਨੋਜ ਸਵੀਟ ਸ਼ਾਪ ਤੇ ਅਸੀਂ ਰੁਕੇ ਥੋੜ੍ਹੇ ਜਿਹੇ, ਤੇ ਇੱਥੋਂ ਡਿਮਾਂਡ ਆਈ ਸੀਗੀ, ਕਹਿੰਦੇ ਬਰਫੀ ਲੈ ਕੇ ਆਇਓ। ਤੇ ਇਹ ਨੇ ਭਾਜੀ, ਮਨੋਜ ਭਾਜੀ। ਹੋਰ ਭਾਜੀ ਠੀਕ ਠਾਕ ਜੀ? ਤੇ ਇਹ ਉਹਨਾਂ ਕੋਲ ਹੁਣ ਬਰਫੀ ਲੈ ਕੇ ਚੱਲਾਂਗੇ ਅਸੀਂ। ਤੇ ਤੁਸੀਂ ਵੀ ਇੱਥੇ ਵਿਜ਼ਿਟ ਕਰਿਆ ਕਰੋ, ਆਇਆ ਕਰੋ, ਕਿਉਂਕਿ ਭਾਜੀ ਬਹੁਤ ਸੋਹਣਾ ਸਮਾਨ ਬਣਾਉਂਦੇ ਆ। ਤੇ ਜਿਹੜਾ ਜੋ ਵੀ ਆਈਟਮ ਬਣਾਉਂਦੇ ਨੇ ਵਧੀਆ, ਪੈਸੇ ਵੀ ਜਾਇਜ਼ ਹੀ ਲਾਉਂਦੇ ਨੇ। ਤੇ ਚੱਲੀਏ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਆਈ ਵਲੌਗ ਵਿੱਚ, ਸਾਰਿਆਂ ਤੋਂ ਬਾਅਦ ਵਿੱਚ। ਚਲੋ ਜੀ।
ਰੋਡ ਆਉਂਦਾ ਅੱਗੇ ਵਾਲਾ?
ਹਾਂਜੀ।
ਇਹ ਟਾਂਡਾ, ਉੜਮੁੜ ਟਾਂਡੇ ਵਾਲਾ ਰੋਡ ਹੈ ਜੀ।
ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ।
ਹਰਗੋਬਿੰਦਪੁਰ ਤੋਂ ਉੜਮੁੜ ਟਾਂਡਾ ਰੋਡ। ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੈ। ਇੱਥੋਂ ਟਾਂਡੇ ਤੱਕ ਪਹੁੰਚਣਾ ਇੰਨਾ ਮੁਸ਼ਕਲ ਹੈ ਨਾ, ਬਹੁਤ ਜ਼ਿਆਦਾ।
ਰੜਾ ਬੇਗੋਵਾਲ ਲਿੰਕ ਰੋਡ ਤੇ ਟਾਂਡਾ।
ਇੱਥੇ ਦੇਖੋ ਲੰਗਰ ਲੱਗੇ।
ਦੇਖੋ, ਛੋਟੇ ਸਾਹਿਬਜ਼ਾਦਿਆਂ
ਜੀ। ਹੋਰ ਠੀਕ ਠਾਕ ਜੀ? ਲੰਗਰ ਵਲੌਗ ਬਣਾਉਂਦੇ ਆਪਾਂ। ਤੇ ਇਹ ਰੜੇ ਨੇ ਨਾ ਲਾਇਆ, ਰੜੇ ਵਾਲਿਆਂ ਨੇ?
ਨਹੀਂ, ਭੂਲਪੁਰਾ, ਪਿੰਡ ਭੂਲਪੁਰਾ।
ਅੱਛਾ, ਪਿੰਡ ਭੂਲਪੁਰਾ ਵਾਲਿਆਂ ਨੇ। ਅੱਛਾ, ਠੀਕ ਹੈ, ਠੀਕ ਹੈ ਵੀਰੇ।
ਅਸੀਂ ਪੂਰਨੇ ਪੱਕੇ ਨੇ ਉਹ ਕਰਨੀ।
ਹਾਂਜੀ, ਕਿੱਦਾਂ ਦੇ ਬਣੇ ਕੜ੍ਹੀ ਚੌਲ?
ਬਹੁਤ ਵਧੀਆ।
ਬਾਬਾ ਜੀ ਦਾ ਲੰਗਰ ਬਹੁਤ ਟੇਸਟ ਹੁੰਦਾ ਵਾ ਤਾਂ।
ਦੇਖੋ ਜੀ।
ਇਹ ਇੱਥੋਂ ਪਛਾਣ ਹੁੰਦੀ ਪੰਜਾਬ ਦੀ।
ਕੜ੍ਹੀ ਚੌਲ ਲੰਗਰ ਮਿਲਿਆ
ਪੰਜਾਬ ਦੇ ਵਿੱਚ ਲੰਗਰ, ਚਾਹੇ ਦੁਨੀਆ ਤੇ ਕਿਤੇ ਵੀ ਕੋਈ ਆਫਤ ਆਉਂਦੀ ਹੈ ਨਾ, ਤੇ ਮੈਂ ਇਹ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਜੀ, ਤੇ ਪੰਜਾਬੀਆਂ ਨੂੰ ਪੱਕਾ ਯਾਦ ਕਰਿਆ ਕਰੋ। ਪੰਜਾਬੀ ਸਿੱਖ ਕੌਮ ਵਰਲਡ ਦੇ ਵਿੱਚ ਛਾਈ ਹੋਈ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ। ਹਰ ਕੰਟਰੀ ਦੇ ਵਿੱਚ ਇਹਦਾ ਨਿਸ਼ਾਨ ਸਾਹਿਬ ਹੈ, ਹਰ ਕੰਟਰੀ ਦੇ ਵਿੱਚ ਸਿੱਖ ਕੌਮ ਦਾ।
ਯੋਸ਼ ਯੋਸ਼।
ਕਿ ਸਾਨੂੰ ਲੰਗਰ ਵੀ ਭੁੱਖ ਲੱਗੀ ਆ। ਕਹਿੰਦਾ ਮੇਰਾ ਮਨ ਇੰਨਾ ਟੁੱਟਾ ਕਿ ਕਿੱਥੋਂ ਲਾਈਏ ਲੰਗਰ। ਕਹਿੰਦਾ ਮੈਂ ਉਹਨਾਂ ਨੂੰ ਚਾਹ ਤੇ ਬਿਸਕੁਟ ਖਿਲਾ ਤੇ। ਕਹਿੰਦਾ ਮੇਰੀ ਨਹੀਂ ਅੱਖ ਲੱਗੀ ਮੁੜ ਕੇ ਵੀ ਉਹ ਭੁੱਖੇ ਗਏ। ਕਹਿੰਦਾ ਮੈਂ ਨਾ ਆ ਕੇ ਨਾ ਪਿੰਡ ਗੱਲ ਕੀਤੀ ਸਾਰਿਆਂ ਦੇ ਨਾਲ, NRI ਵੀਰਾਂ ਨਾਲ ਕੀਤਾ, ਆਪਣੇ ਪਿੰਡ ਵਾਲਿਆਂ ਨਾਲ ਕੀਤਾ ਵੀ ਆਹ ਗੱਲ ਹੋਈ ਤੇ ਮੈਂ ਹੁਣ ਲੰਗਰ ਲਾਇਆ ਕਰਨਾ। ਅਸੀਂ ਉੱਥੇ ਭਾਵੇਂ ਥੋੜ੍ਹੇ ਬੰਦੇ ਖਾਣ, ਭਾਵੇਂ ਜ਼ਿਆਦਾ।
ਹਾਂਜੀ, ਪਹੁੰਚ ਗਏ ਜੀ ਆਪਣੇ ਗੁਰਦੁਆਰਾ ਪੁਲ ਪੁਖਤਾ ਸਾਹਿਬ। ਤੇ ਇਹ ਵੀ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਦਾ ਹੀ ਹੈ। ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਪੁਲ ਪੁਖਤਾ ਸਾਹਿਬ। ਇਹ ਆ ਫਸਟ ਟੋਲ ਪਲਾਜ਼ਾ ਚਲਾਂਗ ਵਾਲਾ, ਜਲੰਧਰ ਰੋਡ।
ਹਾਈਵੇ।
ਤੇ ਜਲੰਧਰ ਹਾਈਵੇ ਆ। ਦੱਸਦੇ ਆ ਭਲਾ ਇੱਥੇ ਵੀ ਇੱਕ ਟੋਲ ਪਲਾਜ਼ਾ, ਕਿੰਨੇ ਟੋਲ ਪਲਾਜ਼ੇ ਪੈਣਗੇ ਆਪਣੇ ਸ਼੍ਰੀ ਹਰਗੋਬਿੰਦਪੁਰ ਤੋਂ ਚੰਡੀਗੜ੍ਹ ਤੱਕ।
ਚੰਡੀਗੜ੍ਹ।
210 ਰੁਪਏ।
ਆ ਦੇ, ਆ ਦੇ, 210 ਰੁਪਏ।
ਜਲੰਧਰ PAP ਚੌਂਕ ਪਹੁੰਚਣ ਵਾਲੇ, ਪਰ ਉਹ ਤੋਂ ਪਹਿਲਾਂ ਨਾ ਲੱਗਦਾ ਬਹੁਤ ਜ਼ਿਆਦਾ ਟ੍ਰੈਫਿਕ ਹੈ, ਬਹੁਤ ਜ਼ਿਆਦਾ। ਇੱਕ ਸਾਈਡ ਤੇ ਠੀਕ ਹੈ, ਪਰ ਜਿਹੜੀ ਇਹ ਜਲੰਧਰ ਨੂੰ ਜਾ ਰਹੀ ਹੈ, ਉਹ ਜ਼ਿਆਦਾ ਹੀ ਕੁਛ ਖਰਾਬ ਹੈ ਕੰਮ। ਅੱਗੇ ਲੱਗਦਾ ਕੋਈ ਹਾਦਸਾ ਵਗੈਰਾ ਹੋ ਗਿਆ। ਇਹ ਦੂਸਰਾ ਟੋਲ ਪਲਾਜ਼ਾ ਆ ਗਿਆ ਹੁਣ, ਜਿਹੜਾ ਜਲੰਧਰ ਤੋਂ ਚੰਡੀਗੜ੍ਹ ਰੋਡ ਤੇ ਹੈ ਜੀ। ਤੇ ਇਹਦਾ ਵੀ ਹੁਣ ਚਾਹ ਦੇ ਲੰਗਰ ਲੱਗੇ, ਦਿਲ ਤੇ ਕਰਦਾ ਪੀ ਲਵਾਂ।
ਚਾਹ ਦੇ ਲੰਗਰ ਲੱਗੇ ਹੋਏ ਆ। ਪੀ ਲਓ।
ਇਹ ਥੱਕ ਗਏ ਆ ਤੇ ਹੁਣ ਥੋੜ੍ਹੀ ਸਟੇ ਕੀਤੀ ਹੈ। ਤੇ ਸਟੇ ਕੀਤੀ ਹੈ ਜੀ ਬਲਾਚੌਰ। ਇਹ ਬਲਾਚੌਰ ਦਾ ਇੱਧਰ ਨੂੰ ਜਾਂਦਾ ਬਲਾਚੌਰ ਇਸ ਤਰਫ। ਇਹ ਨਾਲ ਦੀ ਵੀ ਆਕੜੀਆਂ ਲੈਂਦੀ ਹੈ। ਇੱਥੇ ਹੁਣ ਦੇਖਦੇ ਆ, ਕੁਛ ਖਾਣੇ ਪੀਣੇ ਆ, ਉਹ ਵੀ ਜ਼ਰੂਰੀ ਹੈ। ਇਹ ਜਲੰਧਰ ਸਾਈਡ ਹੈ ਤੇ ਇੱਧਰ ਨੂੰ ਜਾਣਾ ਚੰਡੀਗੜ੍ਹ ਨੂੰ ਜੀ। ਇੱਥੋਂ ਲਈਆਂ ਅਸੀਂ ਚਾਂਪਾਂ।
ਤੇ ਮਹਿਕ ਨੇ ਲਏ ਸਪਰਿੰਗ ਰੋਲ।
ਮਹਿਕਪ੍ਰੀਤ ਕੌਰ ਬੇਟੀ ਨੇ ਲਏ ਨੇ ਸਪਰਿੰਗ ਰੋਲ। ਦਿਖਾਓ ਮਾੜਾ ਜਿਹਾ।
ਤੇ ਤਰਨ ਪਿੱਛੇ ਸੁੱਤਾ ਵਾ।
ਤੇ ਇਹ ਆ ਜੀ ਚਾਂਪਾਂ।
ਖਾਓ ਤੁਸੀਂ। ਖਾਓ ਤੇ ਟੇਸਟ ਕਰਕੇ
ਖਾਂਦੇ ਆ ਤੇ ਟੇਸਟ ਦੱਸਦੇ ਤੁਹਾਨੂੰ ਕਿੱਦਾਂ ਦਾ।
ਵਧੀਆ। ਫੜੋ।
ਬਹੁਤ ਵਧੀਆ।
ਹਾਂਜੀ।
ਮੌਕਾ।
ਇਹ ਟੋਲ ਗੇਟ ਆ ਗਿਆ, ਕਿਹੜਾ ਸੀਗਾ? ਭਰਥਲਾ?
ਭਰਥਲਾ।
ਭਰਥਲਾ ਟੋਲ ਗੇਟ, ਤੀਜਾ ਟੋਲ ਗੇਟ ਆ ਗਿਆ।
ਫੋਟੋ ਨਹੀਂ ਕਲੀਅਰ ਆਉਂਦੀ।
ਇਹ ਸਾਹਮਣੇ ਹੈ ਜੀ ਰੋਪੜ।
ਰੂਪਨਗਰ ਜਿਹੜਾ ਕਿ ਰੱਖਤਾ ਨਾਂ।
ਰੂਪਨਗਰ। ਤੇ ਇੱਥੋਂ ਅਸੀਂ ਰਾਈਟ ਟਰਨ ਕਰਨੀ ਹੈ, ਫਿਰ ਸਿੱਧਾ ਹੀ ਚੰਡੀਗੜ੍ਹ ਰੋਡ ਹੈ ਜੀ। ਚੌਥਾ ਟੋਲ ਪਲਾਜ਼ਾ।
ਕੁਰਾਲੀ ਰੋਡ।
ਹਾਂਜੀ।
ਕੁਰਾਲੀ ਟੋਲ ਰੋਡ।
ਕੁਰਾਲੀ ਵਾਲਾ ਹੈ?
ਹਾਂ, ਕੁਰਾਲੀ ਟੋਲ ਰੋਡ।
ਅੱਛਾ, ਕੁਰਾਲੀ ਟੋਲ ਰੋਡ। ਇਹ ਚੰਡੀਗੜ੍ਹ ਦਾ ਲਾਸਟ ਹੈ ਮੇਰੇ ਹਿਸਾਬ ਨਾਲ, ਹਨਾ? ਚਾਰ ਪੈਂਦੇ। ਅੱਜ ਚੱਕੇ
ਅੱਜ
ਅੱਜ ਇਹ ਜਾਮ 'ਚ ਫਸੇ ਨਾ।
ਜਾਮ, ਜਾਮ।
ਇਹ ਹੁਣ ਕੁਰਾਲੀ ਟੋਲ ਪਲਾਜ਼ਾ ਲਾਗੇ ਜਾਮ ਲੱਗ ਗਿਆ, ਇੱਕ ਜਲੰਧਰ ਲਾਗੇ ਲੱਗਾ ਸੀ। ਜਲੰਧਰ ਲਾਗੇ ਵੀ ਫੋਰਚੂਨਰ ਦੇ ਪਰਖੱਚੇ ਉੱਡੇ ਸੀਗੇ।
ਸਾਹਮਣੇ।
ਤੇ ਇੱਥੇ ਵੀ ਲੱਗਦਾ ਕੋਈ ਨਾ ਕੋਈ ਕਾਰਵਾਈ ਹੋ ਗਈ ਆ। ਦੇਖੋ, ਇੱਥੇ ਵੀ ਲੱਗਦਾ ਕਹਾਣੀ ਬਣ ਗਈ ਕੋਈ ਨਾ ਕੋਈ।
ਪਹੁੰਚਾ ਦਿਓ ਹੁਣ, ਪਹੁੰਚਾ ਦਿਓ ਘਰ, ਰੱਬ ਦਾ ਵਾਸਤਾ ਹੀ, ਥੱਕ ਗਏ ਆ।
ਮੈਸੇਜ ਭੇਜਿਆ ਹੁਣ, ਕਹਿੰਦੇ ਹਲਵਾਈ ਲਾਏ ਆ ਸੀ। ਹਲਵਾਈ ਵਿਚਾਰੇ ਚੱਲ ਜਾਣੇ ਸਾਡੇ ਜਾਂਦਿਆਂ ਨੂੰ।
ਜਾਨਵਰ ਕਿੰਨੇ ਸੋਹਣੇ ਬੈਠੇ ਪਏ ਤਾਰਾਂ ਦੇ ਉੱਪਰ। ਵਾਓ।
ਇੱਧਰ ਕਨੈਕਟੀਵਿਟੀ ਘੱਟ ਆ ਨਾ।
ਕਿੰਨੀਆਂ ਸੋਹਣੀਆਂ ਲੱਗਣ ਡੀਆਂ ਸਾਰੀਆਂ ਬੈਠੀਆਂ। ਅੱਗੇ ਹੋਇਆ ਜੀ ਐਕਸੀਡੈਂਟ ਲੱਗਦਾ, ਐਂਬੂਲੈਂਸ ਵੀ ਖੜੀ ਆ।
ਓਹੋ।
ਓਹੋ।
ਅੱਗੇ ਨੂੰ ਕਰੋ।
ਵਿੱਚ ਵੱਜ ਗਿਆ ਅੱਗੇ ਪਿੱਛੋਂ।
ਤਿੰਨੇ ਗੱਡੀਆਂ ਠੁੱਕੀਆਂ, ਤਿੰਨ ਗੱਡੀਆਂ।
ਨਹੀਂ, ਨਹੀਂ।
ਆਹ ਦੇਖੋ, ਓ ਬਾਪ ਰੇ ਬਾਪ। ਤਿੰਨ ਗੱਡੀਆਂ ਇਕੱਠੀਆਂ ਠਾ ਠਾ ਠਾ।
ਜੀ ਹੁਣ ਪਹੁੰਚ ਚੱਲੇ ਆ, ਥੋੜਾ ਸਮਾਂ ਰਹਿ ਗਿਆ, ਫਿਰ ਜਾ ਕੇ ਰੈਸਟ ਕਰਾਂਗੇ। ਨਾਲੇ ਆ ਭਾਈ ਸਾਹਿਬ, ਭਾਈ ਸਾਹਿਬ।
ਭਾਈ ਸਾਹਿਬ। ਬਸ ਠੀਕ ਹੈ।
ਇਹ ਸਰਦਾਰ ਸਾਹਿਬ ਥੱਕ ਜਾਣੇ ਹੁਣ, ਦੇਖਿਓ। ਇਹ ਪਿੱਛੇ ਬੈਠੀ ਸਾਡੀ ਚਿੜੀ, ਪਤਾ ਨਹੀਂ ਕੀ ਕਰੀ ਜਾਂਦੀ ਆ। ਦੇਖੋ, ਇਹਨੂੰ ਬੜੀ ਐਕਸਾਈਟਡ ਆ ਆਪਣੇ ਭਰਾਵਾਂ ਨੂੰ ਮਿਲਣ ਵਾਸਤੇ।
ਵੀ ਇਹ ਕਿੱਥੇ ਕਿਹੜੀ ਲੋਕੇਸ਼ਨ ਹੈ ਅਜੇ ਨਹੀਂ।
ਆ ਦੇਖੋ ਜੀ, ਆਪਾਂ ਖਰੜ ਚ ਐਂਟਰੀ ਕਰ ਚੁੱਕੇ ਆ।
ਥੱਲੇ ਰੋਕ।
ਆਹ ਵੇਖੋ, ਅਮਾਇਰਾ ਲਗਜ਼ਰੀ, ਉਹ ਬ੍ਰਾਂਡ ਆ ਇੱਕ। ਤੇ ਇਹਨੂੰ ਇਲਾਕੇ ਨੂੰ ਇਹੋ ਬੋਲਦੇ ਆ।
ਇਹਨੂੰ ਨਰਵਾਣਾ ਬੋਲਦੇ ਆ ਉਹਦੇ। ਹਾਂ। ਇੱਧਰ, ਇੱਧਰ, ਇੱਧਰ। ਇਹ ਸਾਹਮਣੇ ਚੰਡੀਗੜ੍ਹ ਹੈ ਜੀ, ਤੇ ਅਸੀਂ ਹਾਈਵੇ ਤੋਂ ਲਿੰਕ ਰੋਡ ਤੇ ਹੋ ਗਏ ਆ ਲੈਫਟ ਸਾਈਡ, ਤੇ ਇਹ ਪੈਂਦਾ ਹੈ ਜੀ ਨਰਵਾਣਾ। ਉਹ ਸਾਹਮਣੇ ਹੈ ਜੀ ਨਰਵਾਣਾ। ਇੱਥੇ ਹੀ ਸਾਡੇ
ਉਧਰ ਵੀ ਲਿਖਿਆ ਵਾ।
ਜਿਹੜੇ ਸਿਸਟਰ ਆ ਮੇਰੀ, ਇੱਥੇ ਰਹਿੰਦੀ ਆ ਉਹ। ਉਹ ਸਾਹਮਣੇ ਬਿਲਡਿੰਗਾਂ ਆ ਗਈਆਂ ਜੀ, ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਅੰਦਰ ਐਂਟਰੀ ਕਰਕੇ। ਹਾਂਜੀ, ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜੀ। ਤੇ ਇੱਥੇ 6 ਫਲੋਰ ਆ, ਬੱਲੇ ਬੱਲੇ, ਐਵੇਂ ਥੋੜੀ ਕਹਿੰਦੇ ਚੰਡੀਗੜ੍ਹ ਹੈ। ਦੇਖੋ ਹਾਂ, ਸਹੀ ਗੱਲ ਹੈ ਵੀ ਚੰਡੀਗੜ੍ਹ ਚੰਡੀਗੜ੍ਹ ਹੀ ਹੈ। ਆ ਮੇਰਾ ਮੁੰਡਾ ਲੈਣ ਆਇਆ ਸਾਨੂੰ ਅੱਗੇ ਪਿਕਅਪ ਕਰਨ ਵਾਸਤੇ। ਫਲੋਰ ਕਿੰਨਵਾਂ? 6 ਹੀ ਹੈ ਨਾ ਐਂਟਰੀ? 612। ਵਾਹ ਬਈ ਵਾਹ।
ਨਹੀਂ, ਬੋਤਲਾਂ ਦੇ ਵਿੱਚ ਬਰੱਸ਼।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ ਦੀਦੀ। ਲੈ, ਆ ਚੰਗੀਆਂ ਵਿਛੜੀਆਂ ਹੀ ਆ, ਇਹ ਵਿਛੜੀਆਂ ਮਿਲੀਆਂ।
ਆਪੋ ਉੱਪਰ ਹੋ ਕੇ ਬਾਜ਼ਾਰ ਬੰਦ, ਕੜੀ ਚੌਕ ਦੀ ਦੁਕਾਨ ਸੀ, ਉਧਰ ਬਾਬੇ ਲੰਗਰ ਵਾਲੇ ਲੱਗੇ।
ਹਾਂਜੀ, ਚਾਹ ਪਾਣੀ ਤਿਆਰ ਕੀਤਾ, ਦੇਖੋ। ਓਹੋ, ਕਿਆ ਬਾਤ ਹੈ ਜੀ। ਫ੍ਰੈਂਚ ਫਰਾਈ। ਆਹ ਕੀ ਹੈ? ਬਰਫੀ, ਚਾਹ। ਵਾਹ ਭਾਈ ਵਾਹ। कैसा है? अच्छा बनाया है। ਬਣਾਉਣ ਵਾਲੇ ਕਿੱਧਰ ਗਏ? ਆਹ ਦੇਖੋ, ਸਾਡੇ ਸ਼ੈਫ ਲੱਗੇ ਹੋਏ ਨੇ।
ਸ਼ੈਫ, ਅੱਗੋਂ ਕੱਟੇ ਸੁਣ।
ਤੂੰ ਨਾ ਬੋਲਿਆ ਕਰ।
ਉਧਰ ਹੁੰਦੇ ਨੇ।
ਸੰਧੂ, ਇੱਥੇ ਆ ਮੇਰੇ ਕੋਲ। ਜੋ ਕੋ ਮੇਰੇ
ਇਹ ਕੀ ਹੋ ਰਿਹਾ?
ਇਹ ਮੇਰਾ ਭਾਂਜਾ।
ਇਹ ਮੇਰਾ ਭਾਂਜਾ, ਉਧਰ ਦੇਖੋ।
ਮੇਰਾ ਭਾਂਜਾ।
ਤੂੰ ਰਹਿ ਗਈ ਉਧਰ।
ਤੁਹਾਡਾ ਭਾਂਜਾ ਨਾ?
ਇਹ ਮੇਰਾ ਭਾਂਜਾ, ਗੁੱਡ, ਵੈਰੀ ਗੁੱਡ ਬੰਦਾ।
ਹੈਂ? ਬੜਾ ਗੁੱਡ ਬੰਦਾ ਹੈ।
ਇਹ ਗੁੱਡ ਬੰਦਾ ਹੈ, ਬਹੁਤ ਵਧੀਆ ਬੰਦਾ ਹੈ।
ਜੋੜੀਆਂ ਵੇਖੋ, ਜੋੜੀਆਂ ਦੀ। ਕਿਆ ਬਾਤ ਹੈ ਵੀ। ਇਹ ਸਾਰੇ ਆਪਣੇ ਆਪਣੇ ਮੱਲ ਕੇ ਬੈਠੇ ਨੇ।
ਮੇਰਾ ਭਾਂਜਾ।
ਆਹ ਸਹੀ, دونے اکو جیہے۔
ہاں، ایہہ ویری گڈ۔
چاہ پانی پی کے تے ہن بچہ پارٹی، چاہ پانی پی کے بچہ پارٹی بیٹھ گئی۔ لو، واہ بئی واہ۔ ایہہ ٹیچر کتھوں آئے کہ پروفیسر؟ آہ ساڈے بچے نوں شوق اے۔ تے ایہہ آ اوہ بیٹا جیہڑا یونیورسٹی دے وچ پڑھدا سی۔ کاہدا کورس کر رہیا؟
CSC۔
CSC۔ اچھا، بینیفٹ؟
Computer science.
Okay. کنی جاندی فیس؟
ہوئی لکھ۔
اک مہینے دی؟
6 مہینے۔
6 مہینے دی 1 لکھ۔ بلے بلے۔ کاکا، تسیں وی کرنا وا؟ دو بھرا وا وچارے، کالو تے چٹو۔ تے کمبھ دے میلے 'ਚ وچھڑ گئے تے ہن ملے آ۔ ایتھے آ گئے، چنڈیگڑھ ملے۔ بس، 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 بہت، بہت زیادہ نہیں، نہ، نہ۔
میں وی انجوائے کر کے، میں وی ٹیچر بن جاں۔
واہ بئی واہ۔ ਊੜਾ ਆੜਾ وی لکھیا وا۔ ایہہ ایہناں نے اپنے گھر وچ آکسیجن پلانٹ لائے ہوئے نیں۔ دیکھو، دونے میاں بیوی ساڈے واسطے کھانا پکا رہے آ دونے جنے۔ تسیں وی نال ہیلپ کرا دیو۔ کی بناؤندے، گوبھی؟
ایہہ لڑ پئے، کہندے بھانڈے میں صاف کردے آ۔
چنڈیگڑھ چ رہن دے آہ فائدے آ، ساریاں آئٹماں مل جاندیاں ایتھوں۔ ایہہ بالکونی باہر والی۔ بہت لمبی۔ سارے باہر ایہناں نے، دیدی نے نا آکسیجن پلانٹ لائے ہوئے نیں۔ بہت مزہ ایتھے۔ تے آہ وے، واہ بھئی واہ، کیا بات ہے۔ دیکھو وی چنڈیگڑھ دی خوبصورتی۔ ایویں تھوڑی کہندے بندے نوں چکر آؤندے بلڈنگاں دیکھ دیکھ کے۔ اوہ سامنے ایہناں دے نروارا وا۔
ہائی وے دے نال ہی آ۔
ہائی وے نال ہی، بالکل ہائی وے۔ ایہہ چنڈیگڑھ جاندا ایدھر نوں رستہ۔ آہ چیزاں بالکل ودھیا مل جاندیاں ایتھوں۔ جھولا ایہہ لگدا دیدی نے ہنے لیا نا۔ اوہ دیکھو بابا، ادھا آنڈا ہی اے۔
ਚਲੋ ਠੀਕ ਹੈ ਜੀ।
ਕਹਿਣਾ ਨਹੀਂ ਵੀ ਹਾਂ।
ਅੱਜ ਵਲੌਗ ਦੀ ਸਮਾਪਤੀ ਹੈ ਜੀ।
ਅਸੀਂ ਪਹੁੰਚ ਗਏ ਆ।
ਤੇ ਅਸੀਂ ਪਹੁੰਚ ਗਏ ਹਾਂ।
ਚਾਹ ਪਾਣੀ ਪੀ ਲਿਆ।
ਜਦੋਂ ਕੱਲ੍ਹ ਨੂੰ ਕਿਤੇ ਜਾਵਾਂਗੇ, ਘੁੰਮਾਂਗੇ, ਫਿਰਾਂਗੇ, ਫਿਲਮ ਦੇਖਾਂਗੇ ਤੇ ਗੁਰੂ ਘਰ ਜਾਵਾਂਗੇ, ਫਿਰ ਤੁਹਾਨੂੰ ਅਸੀਂ ਹੋਰ ਜਾਣਕਾਰੀ ਦੇਵਾਂਗੇ।
ਗੁਰੂ ਘਰ ਜਾਵਾਂਗੇ, ਜਾਣਕਾਰੀ ਦਵਾਂਗੇ ਨਾਲੇ।
ਤੇ ਤਦ ਤੱਕ।